ਕ੍ਰਾਸ ਪਾਰਟੀ ਲਾਈਨ ਸਾਰੇ ਲੜੇ ਨੁਮਾਇੰਦਿਆਂ ਨੂੰ ਆਪਣੀ ਆਪਣੀ ਐਵੇਂ ਕਿਹੜਾ ਕੱਢਣ ਲਈ ਨਹੀਂ, ਲੇਕਿਨ ਉਹਨੂੰ ਪਤਾ ਸਭ ਨੂੰ ਆ ਕਿ ਕੌਣ ਕਿਹੜਾ ਧੰਦਾ ਕਰਦਾ।
ਠੀਕ ਹੈ।
ਹੋ ਸਕਦਾ ਮੈਂ 100% ਦੀ ਨਾ ਦੇ ਪਾਵਾਂ, 15 ਬੰਦੇ ਦੱਸ ਪਾਵਾਂ, 15 ਤਾਂ ਸਹੀ ਦੱਸਾਂ।
ਇਹ ਕਾਂਗਰਸ ਵੇਲੇ ਬਣੀਆਂ ਲਿਸਟਾਂ ਤੁਹਾਡੀ ਪਿਛਲੀ ਸਰਕਾਰ?
ਸਾਰੇ ਵੇਲੇ।
ਵੀ ਸੌਂਧ ਨਾਲ ਮੁਲਾਕਾਤ ਹੋਈ, ਉਹ ਪੰਜ ਮੈਂਬਰੀ ਕਮੇਟੀ ਦੇ ਵਿੱਚ ਵੀ ਨੇ। ਉਹ ਕਹਿੰਦੇ ਵੀ ਰਾਣਾ ਗੁਰਜੀਤ ਜੀ ਸਰਕਾਰ ਦੇ ਸਾਹਮਣੇ ਵੀ ਪੇਸ਼ ਨਾ ਹੋਣ, ਇੱਕ ਪ੍ਰੈਸ ਕਾਨਫਰੰਸ ਕਰਕੇ ਉਹ ਨਾਮ ਜਨਤਕ ਕਰ ਦੇਣ, ਕਾਰਵਾਈ 'ਚ ਪੱਕੀ ਕਰਾਂਗੇ।
ਇਹ ਜਨਤਕ ਕਰ ਦੇਣ, ਕਿੰਨਾ ਗੈਰ ਜ਼ਿੰਮੇਵਾਰ ਆ ਯਾਰ ਵਜ਼ੀਰ। ਇਹ ਗੈਰ ਜ਼ਿੰਮੇਵਾਰ ਨਹੀਂ ਕਿ ਜਨਤਕ ਕਰ ਦੇਣ?
ਠੀਕ ਹੈ।
ਜਨਤਕ ਕਿਉਂ ਕਰ ਦੇਣ? ਸਰਕਾਰ ਜੋ ਮਰਜ਼ੀ ਕਹੇ, ਜਦ ਤਾਈਂ ਪੁਲਿਸ ਦਾ ਇਰਾਦਾ ਪੱਕਾ ਨਹੀਂ ਨਾ, ਕੁਝ ਨਹੀਂ ਹੋਣਾ।
ਸਾਡੇ ਨਾਲ ਨੇ ਰਾਣਾ ਗੁਰਜੀਤ। ਰਾਣਾ ਜੀ, ਬੀਤੇ ਦਿਨੀ ਤੁਹਾਡੀ ਇੱਕ ਇੰਟਰਵਿਊ ਦੇਖੀ, ਤੁਸੀਂ ਕਿਹਾ ਮੈਨੂੰ ਪਤਾ ਹੈ ਨਸ਼ਾ ਤਸਕਰ ਕਿਉਂ ਕੌਣ ਨੇ, ਮੈਂ ਦੱਸਾਂਗਾ ਸਰਕਾਰ ਨੂੰ। ਤਾਂ ਉਹ ਬਿਆਨ ਕੀ ਅਸਲ ਦੇ ਵਿੱਚ, ਪਹਿਲਾਂ ਤਾਂ ਉਹ ਸਪਸ਼ਟ ਕਰ
ਗੱਲ ਇਹ ਆ ਕਿ ਹਰ ਪੋਲੀਟੀਕਲ ਬੰਦੇ ਨੂੰ, ਕਿਸੇ ਵੀ ਪਾਰਟੀ ਦਾ ਹੋਵੇ, ਉਹਨੂੰ ਆਪਣੇ ਹਲਕੇ ਬਾਰੇ ਜੇ ਉਹ ਐਕਟਿਵ ਆ ਤੇ ਉਹਨੂੰ ਪਤਾ ਵੀ ਚੰਗੇ ਕਿਹੜੇ, ਮਾੜੇ ਕਿਹੜੇ ਆ।
ਦਿਓ। ਠੀਕ ਹੈ।
ਔਰ ਅਸੀਂ ਬੜੀ ਵਾਰ ਲਿਸਟਾਂ ਬਣਾ ਬਣਾ ਕੇ ਦਿੱਤੀਆਂ, ਕੁਝ ਨਹੀਂ ਹੋਇਆ। ਜਦ ਤਾਈਂ ਪੁਲਿਸ ਆਪਣਾ ਇਰਾਦਾ ਸਾਫ਼ ਨਹੀਂ ਨਾ ਕਰਦੀ, ਡਰੱਗ ਨਹੀਂ ਸਾਫ਼ ਹੋ ਸਕਦੀ। ਔਰ ਕ੍ਰਾਸ ਪਾਰਟੀ ਲਾਈਨ ਸਾਰੇ ਲੜੇ ਨੁਮਾਇੰਦਿਆਂ ਨੂੰ ਆਪਣੀ ਆਪਣੀ ਐਵੇਂ ਕਿਹੜਾ ਕੱਢਣ ਲਈ ਨਹੀਂ, ਲੇਕਿਨ ਉਹਨੂੰ ਪਤਾ ਸਭ ਨੂੰ ਆ ਕਿ ਕੌਣ ਕਿਹੜਾ ਧੰਦਾ ਕਰਦਾ।
ਠੀਕ ਹੈ। ਅੱਛਾ, ਇਹ ਲਿਸਟਾਂ ਕਾਂਗਰਸ ਵੇਲੇ ਵੀ ਬਣੀਆਂ?
ਮੇਰੇ ਮਨ 'ਚ ਬੜੀ ਕਲੈਰਿਟੀ ਆ। ਹੋ ਸਕਦਾ ਮੈਂ 100% ਦੀ ਨਾ ਦੇ ਪਾਵਾਂ, 15 ਬੰਦੇ ਦੱਸ ਪਾਵਾਂ, 15 ਤਾਂ ਸਹੀ ਦੱਸਾਂ।
ਇਹ ਕਾਂਗਰਸ ਵੇਲੇ ਬਣੀਆਂ ਲਿਸਟਾਂ ਤੁਹਾਡੀ ਪਿਛਲੀ ਸਰਕਾਰ?
ਸਾਰੇ ਵੇਲੇ, ਸਾਰੇ ਵੇਲੇ, ਨੋ ਪ੍ਰੋਬਲਮ। ਇਹਨੂੰ ਕਿਸੇ ਆਪਾਂ ਪੋਲੀਟੀਕਲ ਨਾ ਪੋਲੀਟੀਸਾਈਜ਼ ਨਾ ਕਰੀਏ, ਗੱਲ ਕਰੀਏ ਮੌਜੂਦਾ ਸਰਕਾਰ ਅਗਰ ਹੱਲ ਕਰਨਾ ਚਾਹੁੰਦੀ ਆ ਤੇ ਮੈਂ ਆਪਣੇ ਹਲਕੇ 'ਚ ਮਦਦ ਕਰਨ ਨੂੰ ਤਿਆਰ ਹਾਂ।
ਜੀ। ਅੱਛਾ, ਮੇਰੀ ਤਰੁਣਪ੍ਰੀਤ ਸੌਂਧ ਨਾਲ ਮੁਲਾਕਾਤ ਹੋਈ, ਉਹ ਪੰਜ ਮੈਂਬਰੀ ਕਮੇਟੀ ਦੇ ਵਿੱਚ ਵੀ ਨੇ। ਉਹ ਕਹਿੰਦੇ ਵੀ ਰਾਣਾ ਗੁਰਜੀਤ ਜੀ ਸਰਕਾਰ ਦੇ ਸਾਹਮਣੇ ਵੀ ਪੇਸ਼ ਨਾ ਹੋਣ, ਇੱਕ ਪ੍ਰੈਸ ਕਾਨਫਰੰਸ ਕਰਕੇ ਉਹ ਨਾਮ ਜਨਤਕ ਕਰ ਦੇਣ, ਕਾਰਵਾਈ 'ਚ ਪੱਕੀ ਕਰਾਂਗੇ।
ਇਹ ਜਨਤਕ ਕਰ ਦੇਣ, ਕਿੰਨਾ ਗੈਰ ਜ਼ਿੰਮੇਵਾਰ ਆ ਯਾਰ ਵਜ਼ੀਰ। ਇਹ ਗੈਰ ਜ਼ਿੰਮੇਵਾਰ ਨਹੀਂ ਕਿ ਜਨਤਕ ਕਰ ਦੇਣ?
ਠੀਕ ਹੈ।
ਜਨਤਕ ਕਿਉਂ ਕਰ ਦੇਣ? ਲਿਆ ਮੁੱਖ ਮੰਤਰੀ ਤੋਂ ਨਾਮ ਲੈ ਕੇ ਦਿਓ ਟਾਈਮ, ਲਿਆ ਡੀਜੀ ਨੂੰ ਦੇਣਾ ਮੈਂ ਲੈ ਕੇ ਦਿਓ ਟਾਈਮ। ਇਹ ਗੱਲਾਂ ਕੌਨਫੀਡੈਂਸ਼ੀਅਲ ਹੁੰਦੀਆਂ, ਬਚਪਨਾ ਹੈ ਗੱਲ ਕਰਨੀ। ਮੈਂ ਨਹੀਂ ਸਮਝਦਾ ਕਿ ਵੀ ਇਹ ਕੋਈ ਸਿਆਣੀ ਗੱਲ ਕੀਤੀ ਸੌਂਦ ਨੇ।
ਪਰ ਜੇ ਉਹ ਕਹਿੰਦੇ ਸਾਨੂੰ ਦੱਸ ਦਿੰਦੇ ਹੋ ਤੁਸੀਂ, ਕਾਰਵਾਈ ਕਰ ਦਿੰਦੇ ਆ, ਸਰਕਾਰ ਕੋਲ ਆਉਣ ਦੀ ਵੀ ਲੋੜ ਨਹੀਂ, ਉਹ ਕਹਿੰਦੇ।
ਮੈਂ ਕਿਹਾ ਦੱਸ ਕਿਹਨੂੰ ਦੇਵਾਂ? ਉਹਨੂੰ ਕਹੋ ਵੀ ਐਸਐਸਪੀ ਭੇਜ ਦੇਵੇ ਮੇਰੇ ਕੋਲ, ਆਈਜੀ ਭੇਜ ਦੇਵੇ, ਡੀਜੀ ਨੂੰ ਨਹੀਂ ਮੈਂ ਕਹਿੰਦਾ ਮੇਰੇ ਕੋਲ ਭੇਜ ਦੇ, ਮੈਂ ਚੱਲ ਜਾਣਾ, ਕਿਹੜੀ ਗੱਲ ਹੈ?
ਠੀਕ ਹੈ। ਠੀਕ ਹੈ। ਪਰ ਰਾਣਾ ਜੀ, ਜੀ
ਬਸ ਦੇਖੋ, ਗੱਲ ਇੱਕ ਸੁਣੋ, ਸਰਕਾਰ ਜੋ ਮਰਜ਼ੀ ਕਹੇ, ਜਦ ਤਾਈਂ ਪੁਲਿਸ ਦਾ ਇਰਾਦਾ ਪੱਕਾ ਨਹੀਂ ਨਾ, ਕੁਝ ਨਹੀਂ ਹੋਣਾ।
ਅੱਛਾ, ਪਹਿਲਾਂ ਇੱਕ ਬਿਆਨ ਆਇਆ ਤੁਹਾਡੇ ਐਲਓਪੀ ਸਾਹਿਬ ਦਾ, ਉਹਨਾਂ ਨੇ ਕਹਿ ਦਿੱਤਾ ਵੀ ਬੰਬ ਆਏ ਸੀਗੇ, ਉਹਨਾਂ ਕੋਲ ਵੀ ਸੋਰਸ ਉਹਨਾਂ ਦੇ ਵੀ ਹੈਗੇ ਆ, ਉਹਨਾਂ ਨੂੰ ਜਿਸ ਤਰੀਕੇ ਨਾਲ ਟਰੀਟ ਕੀਤਾ ਜਾ ਰਿਹਾ। ਹੁਣ ਤੁਸੀਂ ਕਹਿ ਦਿੱਤਾ ਵੀ ਮੈਨੂੰ ਵੀ ਨਸ਼ਾ ਤਸਕਰਾਂ ਬਾਰੇ ਪਤਾ ਹੈ, ਤੇ ਕਿਤੇ ਬਾਅਦ ਚ ਸਰਕਾਰ ਇਹ ਤਾਂ ਨਹੀਂ ਕਹੇਗੀ ਵੀ ਰਾਣੇ ਦੇ ਸੰਬੰਧ ਵੀ ਨਸ਼ਾ ਤਸਕਰਾਂ ਨਾਲ ਆ, ਰਾਣੇ ਨੂੰ ਪਤਾ?
ਚਲੋ ਕਹਿਣ ਨੂੰ ਜੋ ਮਰਜ਼ੀ ਕਹਿ ਦੇਣ ਤੇ ਲਾ ਦੇਣ ਪਰਚਾ ਮੇਰੇ ਤੇ ਕਰ ਦੇਣ ਫਿਰ। ਹੁਣ ਗੱਲ ਇਹ ਆ ਕਿ ਜੇ ਤਾਂ ਨਸ਼ਾ ਖਤਮ ਕਰਨਾ ਤਾਂ ਕੋਈ ਨਾ ਕੋਈ ਵਿਉਂਤਬੰਦੀ ਇਹੋ ਜਿਹੀ ਬਣਾਉਣੀ ਪਊਗੀ। ਤਾਂ ਜੇ ਆਪਾਂ ਗੋਂਗਲੂਆਂ ਤੋਂ ਮਿੱਟੀ ਝਾੜਨੀ ਹੈ ਤਾਂ ਉੱਥੇ ਝਾੜੀ ਜਾ ਰਹੀ ਹੈ, ਕੋਈ ਗੱਲ ਹੀ ਨਹੀਂ।
ਠੀਕ ਹੈ, ਠੀਕ ਹੈ ਰਾਣਾ ਜੀ, ਬਹੁਤ ਬਹੁਤ ਧੰਨਵਾਦ। ਤਾਂ ਰਾਣਾ ਗੁਰਜੀਤ ਸਾਡੇ ਨਾਲ ਸੀ ਤੇ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ ਜੇ ਇੱਕ ਜਾਣਕਾਰੀ ਜਿਹੜੀ ਹੁੰਦੀ ਹੈ ਕੌਨਫੀਡੈਂਸ਼ੀਅਲ ਹੁੰਦੀ ਹੈ, ਇਹ ਇਸ ਤਰੀਕੇ ਦੇ ਨਾਲ ਜਨਤਕ ਨਹੀਂ ਕੀਤੀ ਜਾਂਦੀ। ਸਰਕਾਰ ਜੇਕਰ ਪੱਕੇ ਦ੍ਰਿੜ ਦੇ ਇਰਾਦੇ ਦੇ ਨਾਲ ਇਹ ਕੰਮ ਕਰ ਰਹੀ ਹੈ ਤਾਂ ਉਹਨਾਂ ਦੀ ਇਸ ਲਿਸਟ ਤੇ ਵੀ ਕੰਮ ਕੀਤਾ ਜਾਵੇ ਤਾਂ ਜੋ ਨਸ਼ੇ ਨੂੰ ਸਾਂਝੇ ਤੌਰ ਤੇ ਉਪਰਾਲੇ ਕਰਕੇ ਖਤਮ ਕੀਤਾ ਜਾ ਸਕੇ। ਮੈਂ ਸਰਕਾਰ ਆਪਣੇ ਸਹਿਯੋਗੀ ਜਗਸੀਰ ਦੇ ਨਾਲ Rozana Spokesman, ਚੰਡੀਗੜ੍ਹ।